ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਝੂਠੇ ਪਰਚੇ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਤੁਸੀਂ ਕਹਿ ਰਹੇ ਹੋ ਕਿ ਝੂਠੇ ਪਰਚੇ ਦਰਜ ਕੀਤੇ ਗਏ ਨੇ ਪੁਲਿਸ ਪ੍ਰਸ਼ਾਸਨ ਵੱਲੋਂ, ਕਿਸ ਦਬਾਅ ਹੇਠ ਪਰਚੇ ਦਰਜ ਕੀਤੇ ਗਏ?
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਟਾਲੇ ਦਾ ਐਮਐਲਏ ਸ਼ੈਰੀ ਕਲਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
25 ਜਨਵਰੀ 2025 ਨੂੰ ਮੇਰੇ ਤੇ ਝੂਠਾ ਨਜਾਇਜ਼ ਪਰਚਾ ਕੀਤਾ ਬੇਅਦਬੀ ਦਾ। ਉਸ ਪਰਚੇ ਦੀ ਬਕਾਇਦਾ ਅਕਾਲ ਤਖਤ ਸਾਹਿਬ ਨੇ ਬਕਾਇਦਾ ਇਨਕੁਆਇਰੀ ਕਰਾਈ ਆ ਤੇ ਕਲੀਨ ਚਿੱਟ ਵੀ ਦਿੱਤੀ ਆ ਕਿ ਉੱਥੇ ਕਿਸੇ ਪ੍ਰਕਾਰ ਦੀ ਕੋਈ ਬੇਅਦਬੀ ਨਹੀਂ ਹੋਈ।
ਸਾਡੇ ਨਾਲ ਨੇ ਕਿਸਾਨ ਆਗੂ ਰਾਜ ਗੁਰਵਿੰਦਰ ਸਿੰਘ ਜੀ ਘੁਮਾਣ, ਜਿਨ੍ਹਾਂ ਦੇ ਉੱਤੇ ਭੱਠੇ ਦੇ ਮਾਲਕ ਹੋਣ ਦੇ ਬਾਵਜੂਦ ਜਿਨ੍ਹਾਂ ਦੇ ਉੱਤੇ ਪਰਚਾ ਹੋਇਆ ਚੈਨੀ ਚੋਰੀ ਦਾ। ਚੈਨੀਆਂ ਚੋਰੀ ਕਰਨ ਲੱਗ ਪਏ ਭੱਠੇ ਦੇ ਮਾਲਕ।
ਇਹ ਸਿਰਫ ਇਹ ਦਬਾਉਣ ਦੀ ਗੱਲ ਆ, ਹਰ ਉਸ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ। ਇਹ ਆਮ ਆਦਮੀ ਦੀ ਸਰਕਾਰ ਦਬਾਉਣਾ ਚਾਹੁੰਦੀ ਹੈ ਕਿ ਜਿਹੜੀ ਆਵਾਜ਼ ਲੋਕਾਂ ਦੇ ਹੱਕਾਂ ਲਈ ਖੜੇ।
ਅਸੀਂ ਆਪਣੀ ਕਲੋਨੀ ਦੀ ਆਵਾਜ਼ ਚੁੱਕੀ, ਲੋਕਾਂ ਦੀ ਆਸਥਾ ਦੀ ਆਵਾਜ਼ ਚੁੱਕੀ ਤੇ ਬਟਾਲੇ ਦੀ ਆਮ ਆਦਮੀ ਪਾਰਟੀ ਦੇ ਘੜਾਮ ਚੌਧਰੀਆਂ ਨੇ ਮੇਰੇ ਤੇ 295 ਲਾ ਕੇ ਮੈਨੂੰ ਜੇਲ੍ਹ ਭੇਜਤਾ।
ਮਤਲਬ ਬਟਾਲੇ ਦਾ ਪ੍ਰਸ਼ਾਸਨ, ਜ਼ਿਲ੍ਹਾ ਗੁਰਦਾਸਪੁਰ ਦਾ ਤੇ ਇਹ ਹਾਲ ਹੋਇਆ ਪਿਆ ਏ ਕਿ ਜੋ ਐਮਐਲਏ ਕਹਿ ਦਿੰਦਾ ਹੈ, ਐਮਐਲਏ ਸ਼ੈਰੀ ਕਲਸੀ ਜਿਹੜਾ ਇਹਨਾਂ ਦਾ ਸੀਨੀਅਰ ਮੀਤ ਪ੍ਰਧਾਨ ਵੀ ਹੈ, ਜਦੋਂ ਦਾ ਸੀਨੀਅਰ ਮੀਤ ਪ੍ਰਧਾਨ ਬਣ ਗਿਆ ਉਦੋਂ ਦਾ ਤੇ ਥੋੜਾ ਹੋਰ ਵੱਡਾ ਬਦਮਾਸ਼ ਬਣ ਗਿਆ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਸਪਸ਼ਟ ਲਿਖਿਆ ਸੀ, ਇਹ ਜਿਹੜਾ ਪਰਚਾ ਇੱਥੇ ਕੀਤਾ ਗਿਆ ਨਜਾਇਜ਼ ਪਰਚਾ ਆ, ਕਿਸੇ ਪ੍ਰਕਾਰ ਦੀ ਕੋਈ ਬੇਅਦਬੀ ਨਹੀਂ ਹੋਈ, ਇਸ ਪਰਚੇ ਨੂੰ ਤੁਰੰਤ ਖਾਰਜ ਕੀਤਾ ਜਾਵੇ। 2 ਮਹੀਨੇ ਹੋ ਗਏ ਆ, ਅੱਜ ਤੱਕ ਬਟਾਲੇ ਦੇ ਐਸਐਸਪੀ ਨੇ ਉਸ ਪਰਚੇ ਨੂੰ ਖਾਰਜ ਨਹੀਂ ਕੀਤਾ।
ਜੋ ਕਹਿ ਦਿੰਦਾ ਵਾ, ਉਹ ਕਰਨ ਲਈ ਕੋਈ ਨਾ ਕੋਈ ਬੰਦਾ ਖੜਾ ਕਰਦੇ ਨੇ, ਉਹਦੇ ਕੋਲ ਝੂਠਾ ਬਿਆਨ ਦਵਾਉਂਦੇ ਨੇ, ਪਰਚਾ ਕਰਦੇ ਨੇ।
ਜੇ ਐਸਐਸਪੀ ਸਾਹਿਬ ਸਾਡੇ ਮੁਸਲਿਮ ਕਮਿਊਨਿਟੀ ਨਾਲ ਜੁੜੇ ਆ ਤੇ ਕੀ ਗੱਲ ਉਹਨਾਂ ਨੂੰ ਪਤਾ ਨਹੀਂ ਕਿ ਪੰਜਾਬ ਵਿੱਚ ਅਕਾਲ ਤਖਤ ਸਾਹਿਬ ਸਾਡੀ ਸੁਪਰੀਮ ਕੋਰਟ ਆ? ਜਦ ਸਾਡਾ ਸੁਪਰੀਮ ਕੋਰਟ ਕਹਿ ਰਿਹਾ ਕਿ ਉੱਥੇ ਕਿਸੇ ਪ੍ਰਕਾਰ ਦੀ ਕੋਈ ਬੇਅਦਬੀ ਨਹੀਂ ਹੋਈ, ਤੇ ਫਿਰ ਐਸਐਸਪੀ ਕੌਣ ਹੁੰਦਾ ਉਸ ਪਰਚੇ ਨੂੰ ਨਾ ਖਾਰਜ ਕਰਨ ਵਾਲਾ? ਇਹਦਾ ਮਤਲਬ ਐਸਐਸਪੀ ਸਾਡੇ ਸੁਪਰੀਮ ਕੋਰਟ ਅਕਾਲ ਤਖਤ ਸਾਹਿਬ ਤੋਂ ਵੱਡਾ ਆ।
ਮੈਂ ਤੇ ਹੱਥ ਖੜਾ ਕਰਕੇ ਕਹਿਣਾ ਕਿ ਕੋਈ ਜ਼ਿਲ੍ਹੇ ਦੇ ਵਿੱਚੋਂ ਬੰਦਾ ਕਹਿ ਦੇ ਵੀ ਇਹਨੇ ਕੋਈ ਕਿਸੇ ਨਾਲ ਮਾੜੀ ਕੀਤੀ ਆ, ਤੇ ਮੈਨੂੰ ਭਾਵੇਂ ਸਾਰੀ ਉਮਰ ਜੇਲ੍ਹ 'ਚ ਦੇ ਦਿਓ।
ਉਹਨੂੰ ਇਹ ਨਹੀਂ ਪਤਾ ਕਿ ਸੂਰ ਦੀ ਅੱਖ ਤੇ ਗਧੇ ਦੀ ਲੱਤ ਪਤਾ ਨਹੀਂ ਕਿਹੜੇ ਵੇਲੇ ਨਾਸਾਂ ਭੰਨ ਦਿੰਦੀ ਹੈ।
ਅੱਜ ਤੁਹਾਡੇ ਚੈਨਲ ਥਰੂ ਕਹਿਣਾ ਵੀ ਸਿੱਧਾ ਹੋ ਕੇ ਆ, ਕਿਸੇ ਨੂੰ ਨਾ ਖੜਾ ਕਰ, ਜੇ ਹਿੰਮਤ ਹੈ ਨਾ, ਲੱਤਾਂ 'ਚ ਜ਼ੋਰ ਆ, ਤੇ ਮੈਂ ਖਲੋਤਾ ਜਿੱਥੇ ਕਹਿਣਾ ਮੈਂ ਉਹਨਾਂ, ਸਿੱਧਾ ਹੋ ਕੇ ਮੇਰੇ ਨਾਲ ਆ ਸ਼ੈਰੀ ਕਲਸੀ।
ਤੇ ਜੇ ਤੇਰੇ 'ਚ ਇੰਨਾ ਹੀ ਦਮ ਸੀ ਤੇ ਤੂੰ ਉੱਥੇ ਖੜਾ ਰਹਿੰਦਾ। 10 ਮਿੰਟ ਨਹੀਂ ਖੜਿਆ, 10 ਮਿੰਟਾਂ 'ਚ ਦੌੜ ਗਿਆ। ਕੀ ਆ ਕਿ ਮੈਂ ਇਹੋ ਜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਤੂੰ ਆਪ ਤੇ 24 ਘੰਟੇ ਨਸ਼ੇ 'ਚ ਰੱਜਾ ਰਹਿੰਦਾ।
ਅੱਛਾ ਭਾਈ ਸਾਹਿਬ, ਇਦਾਂ ਲੱਗਦਾ ਕਿ ਪਰਚੇ ਰੱਦ ਹੋ ਜਾਣਗੇ ਜਿਸ ਤਰੀਕੇ ਨਾਲ ਅੱਜ ਕਿਸਾਨ ਸਭਾ ਲਾਈ ਗਈ?
ਅੱਜ ਨੇ, ਕੱਲ ਨੂੰ ਇਹਨਾਂ ਚਲੇ ਜਾਣਾ। ਫੇਰ ਇਹਨਾਂ ਲੋਕਾਂ ਨੂੰ ਗਧਿਆਂ ਦੀਆਂ ਲੱਤਾਂ ਤੋਂ ਵੀ ਬਚਾਅ ਕਰਨਾ ਪੈਂਦਾ, ਬੰਦਿਆਂ ਨੂੰ ਤੇ ਇੱਕ ਪਾਸੇ ਰਹਿ ਗਏ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਕਿਸਾਨਾਂ ਵੱਲੋਂ ਇੱਕ ਵਾਰ ਫਿਰ ਮੋਰਚਾ ਖੋਲ੍ਹ ਦਿੱਤਾ ਕੇਂਦਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਅਤੇ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਦੇ ਖਿਲਾਫ। ਕਿਸਾਨਾਂ ਦਾ ਕਹਿਣਾ ਵਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਰਾਜਨੀਤਿਕ ਦਬਾਅ ਹੇਠਾਂ ਸਾਡੇ ਉੱਤੇ ਝੂਠੇ ਪਰਚੇ, ਜਿਹੜੇ ਸਾਡੇ ਕਿਸਾਨ ਆਗੂ ਨੇ ਉਹਨਾਂ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਨੇ, ਉਹ ਰੱਦ ਕਰੋ। ਮੈਂ ਤਸਵੀਰ ਦਿਖਾਊਂਗਾ ਬਟਾਲਾ ਦੇ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਤੇ ਕਿ ਸੰਯੁਕਤ ਕਿਸਾਨ ਮੋਰਚਾ ਗੁਰਦਾਸਪੁਰ ਦੇ ਹੇਠਾਂ ਉਸ ਦੀ ਅਗਵਾਈ ਹੇਠ ਕਿਸਾਨਾਂ ਵੱਲੋਂ ਇਕੱਠ ਕੀਤਾ ਗਿਆ ਵਾ ਅਤੇ ਆਪਣਾ ਮੰਗ ਪੱਤਰ ਵੀ ਦਿੱਤਾ ਜਾਵੇਗਾ ਅੱਜ ਨਾਲ ਦੀ ਨਾਲ ਕਿ ਜਿਹੜੇ ਕਿਸਾਨਾਂ ਦੇ ਉੱਤੇ ਝੂਠੇ ਪਰਚੇ ਕੀਤੇ ਨੇ ਉਹ ਰੱਦ ਕੀਤੇ ਜਾਣ। ਤਸਵੀਰ ਤੁਸੀਂ ਦੇਖ ਸਕਦੇ ਹੋ ਬਟਾਲਾ ਦੇ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਤੇ ਆ, ਤਾਂ ਕਿਸਾਨ ਕਿਸ ਤਰੀਕੇ ਦੇ ਨਾਲ ਇਕੱਠ ਕੀਤਾ ਜਾ ਰਿਹਾ ਵਾ। ਇੱਥੇ ਕਿਸਾਨ ਸਭਾ ਲਾਈ ਜਾ ਰਹੀ ਆ, ਜਿਸ ਤੋਂ ਬਾਅਦ ਮੰਗ ਪੱਤਰ ਦਿੱਤਾ ਜਾਵੇਗਾ। ਸਾਹਮਣੇ ਤਸਵੀਰ ਆ ਜਿਹੜੇ ਕਿਸਾਨ ਆਗੂਆਂ ਦੇ ਉੱਤੇ ਝੂਠੇ ਪਰਚੇ ਕੀਤੇ ਗਏ ਨੇ। ਅਸੀਂ ਨਹੀਂ ਕਹਿੰਦੇ, ਅਸੀਂ ਪੁਸ਼ਟੀ ਨਹੀਂ ਕਰਦੇ, ਕਿਸਾਨ ਆਗੂਆਂ ਦਾ ਕਹਿਣਾ ਵਾ ਕਿ ਸਾਡੇ ਉੱਤੇ ਝੂਠੇ ਪਰਚੇ ਦਰਜ ਕੀਤੇ ਗਏ ਨੇ। ਗੱਲਬਾਤ ਕਰ ਲਾਂਗੇ ਜਿਹੜੇ ਜਿਹੜੇ ਕਿਸਾਨ ਆਗੂਆਂ ਨਾਲ ਝੂਠੇ ਪਰਚੇ ਦਰਜ ਕੀਤੇ ਗਏ ਨੇ। ਹਾਂਜੀ, ਸ਼ੇਰੇ ਪੰਜਾਬ ਜੀ, ਕਿਸ ਤਰੀਕੇ ਨਾਲ ਦੇ ਦਿਓ? ਤੁਸੀਂ ਕਹਿ ਰਹੇ ਹੋ ਕਿ ਝੂਠੇ ਪਰਚੇ ਦਰਜ ਕੀਤੇ ਗਏ ਨੇ ਪੁਲਿਸ ਪ੍ਰਸ਼ਾਸਨ ਵੱਲੋਂ, ਕਿਸ ਦਬਾਅ ਹੇਠ ਪਰਚੇ ਦਰਜ ਕੀਤੇ ਗਏ?
ਦੇਖੋ, ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਸਰਕਾਰ ਦੀ, ਸੈਂਟਰ ਸਰਕਾਰ ਦੀ। ਇਹਨਾਂ ਦੀ ਕੋਸ਼ਿਸ਼ ਹੈ ਕਿ ਜਿਹੜੇ ਜਥੇਬੰਦੀਆਂ ਨੇ, ਜੇ ਇਹਨਾਂ ਨੂੰ ਖਤਮ ਕਰਨਾ ਤਾਂ ਸਭ ਤੋਂ ਪਹਿਲਾਂ ਇਹਨਾਂ ਦੇ ਪ੍ਰਧਾਨਾਂ ਦੇ ਪਰਚੇ ਕੀਤੇ ਜਾਣ, ਇਹਨਾਂ ਨੂੰ ਨੱਪਿਆ ਜਾਵੇ ਤੇ ਪੰਜਾਬ ਦੇ ਵਿੱਚ ਜਿਹੜਾ ਜਥੇਬੰਦੀ ਦਾ ਪ੍ਰਭਾਵ ਆ ਉਸ ਨੂੰ ਖਤਮ ਕੀਤਾ ਜਾਵੇ। 25 ਜਨਵਰੀ 2025 ਨੂੰ ਮੇਰੇ ਤੇ ਝੂਠਾ ਨਜਾਇਜ਼ ਪਰਚਾ ਕੀਤਾ ਬੇਅਦਬੀ ਦਾ। ਉਸ ਪਰਚੇ ਦੀ ਬਕਾਇਦਾ ਅਕਾਲ ਤਖਤ ਸਾਹਿਬ ਨੇ ਬਕਾਇਦਾ ਇਨਕੁਆਇਰੀ ਕਰਾਈ ਆ ਤੇ ਕਲੀਨ ਚਿੱਟ ਵੀ ਦਿੱਤੀ ਆ ਕਿ ਉੱਥੇ ਕਿਸੇ ਪ੍ਰਕਾਰ ਦੀ ਕੋਈ ਬੇਅਦਬੀ ਨਹੀਂ ਹੋਈ। ਕਾਰਨ ਕੀ ਸੀ? ਧਰਮਪੁਰਾ ਕਲੋਨੀ ਦੇ ਵਿੱਚ 1967 ਦੀ ਜਗ੍ਹਾ ਜਿਹੜੀ ਸੀ ਰਿਲੀਜੀਅਸ ਪਲੇਸ ਨੂੰ ਅਲਾਟ ਹੋਈ ਸੀ ਤੇ ਆਮ ਆਦਮੀ ਪਾਰਟੀ ਦੇ ਘੜੰਮ ਚੌਧਰੀ ਜਿਹੜੇ ਬਟਾਲੇ ਸ਼ਹਿਰ ਦੇ ਆ, ਜਿਹੜੇ ਧੱਕੇਸ਼ਾਹੀ ਕਰ ਰਹੇ, ਲੋਕਾਂ ਦੇ ਝੂਠੇ ਪਰਚੇ ਕਰ ਰਹੇ, ਜਿਹੜੇ ਕਬਜ਼ੇ ਕਰ ਰਹੇ ਆ, ਉਹ ਧਰਮਪੁਰਾ ਕਲੋਨੀ ਦੀ ਉਸ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਸੀ। ਲੋਕਾਂ ਦੀ ਆਸਥਾ ਸੀ ਧਰਮਪੁਰਾ ਕਲੋਨੀ ਦੀ ਲੋਕਾਂ ਦੀ। ਅਸੀਂ ਲੋਕਾਂ ਦੀ ਆਵਾਜ਼ ਚੁੱਕੀ ਆ ਕਿਉਂਕਿ ਜਥੇਬੰਦੀਆਂ 'ਚ ਕੰਮ ਕਰ ਰਹੇ ਆ, ਸਾਡਾ ਰਾਈਟ ਬਣਦਾ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਧੱਕਾ ਹੋਵੇ ਅਸੀਂ ਉਹਦੀ ਆਵਾਜ਼ ਚੁੱਕੀਏ, ਚਾਹੇ ਉਹ ਕੋਈ ਵੀ ਵਰਗ ਹੋਵੇ। ਅਸੀਂ ਆਪਣੀ ਕਲੋਨੀ ਦੀ ਆਵਾਜ਼ ਚੁੱਕੀ, ਲੋਕਾਂ ਦੀ ਆਸਥਾ ਦੀ ਆਵਾਜ਼ ਚੁੱਕੀ ਤੇ ਬਟਾਲੇ ਦੀ ਆਮ ਆਦਮੀ ਪਾਰਟੀ ਦੇ ਘੜੰਮ ਚੌਧਰੀਆਂ ਨੇ ਮੇਰੇ ਤੇ 295 ਲਾ ਕੇ ਮੈਨੂੰ ਜੇਲ੍ਹ ਭੇਜਤਾ। ਇੱਕ ਮਹੀਨੇ ਬਾਅਦ ਮੇਰੀ ਜ਼ਮਾਨਤ ਹੋਈ ਹੈ, ਉਹ ਵੀ ਕੋਰਟ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਲੈਟਰ ਦਿੱਤੀ ਗਈ, ਜਦਕਿ ਐਸਐਸਪੀ ਬਟਾਲੇ ਨੂੰ ਇਹ ਲੈਟਰ ਦਿੱਤੀ ਗਈ ਸੀ ਜਿਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਸਪਸ਼ਟ ਲਿਖਿਆ ਸੀ ਇਹ ਜਿਹੜਾ ਪਰਚਾ ਇੱਥੇ ਕੀਤਾ ਗਿਆ ਨਜਾਇਜ਼ ਪਰਚਾ ਆ, ਕਿਸੇ ਪ੍ਰਕਾਰ ਦੀ ਕੋਈ ਬੇਅਦਬੀ ਨਹੀਂ ਹੋਈ, ਇਸ ਪਰਚੇ ਨੂੰ ਤੁਰੰਤ ਖਾਰਜ ਕੀਤਾ ਜਾਵੇ। 2 ਮਹੀਨੇ ਹੋ ਗਏ ਆ, ਅੱਜ ਤੱਕ ਬਟਾਲੇ ਦੇ ਐਸਐਸਪੀ ਨੇ ਉਸ ਪਰਚੇ ਨੂੰ ਖਾਰਜ ਨਹੀਂ ਕੀਤਾ। ਮੈਂ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਜੇ ਐਸਐਸਪੀ ਸਾਹਿਬ ਸਾਡੇ ਮੁਸਲਿਮ ਕਮਿਊਨਿਟੀ ਨਾਲ ਜੁੜੇ ਆ ਤੇ ਕੀ ਗੱਲ ਉਹਨਾਂ ਨੂੰ ਪਤਾ ਨਹੀਂ ਕਿ ਪੰਜਾਬ ਵਿੱਚ ਅਕਾਲ ਤਖਤ ਸਾਹਿਬ ਸਾਡੀ ਸੁਪਰੀਮ ਕੋਰਟ ਆ? ਜਦ ਸਾਡਾ ਸੁਪਰੀਮ ਕੋਰਟ ਕਹਿ ਰਿਹਾ ਕਿ ਉੱਥੇ ਕਿਸੇ ਪ੍ਰਕਾਰ ਦੀ ਕੋਈ ਬੇਅਦਬੀ ਨਹੀਂ ਹੋਈ ਤੇ ਫਿਰ ਐਸਐਸਪੀ ਕੌਣ ਹੁੰਦਾ ਉਸ ਪਰਚੇ ਨੂੰ ਨਾ ਖਾਰਜ ਕਰਨ ਵਾਲਾ? ਇਹਦਾ ਮਤਲਬ ਐਸਐਸਪੀ ਸਾਡੇ ਸੁਪਰੀਮ ਕੋਰਟ ਅਕਾਲ ਤਖਤ ਸਾਹਿਬ ਤੋਂ ਵੱਡਾ ਆ।
ਡੀਐਸਪੀ ਸਾਹਿਬ ਜਿਹਦੀ ਡਿਊਟੀ ਲਾਈ ਗਈ ਆ, ਬਕਾਇਦਾ ਧਰਮਪੁਰਾ ਕਲੋਨੀ ਦੇ ਲੋਕਾਂ ਦੇ ਬਿਆਨ ਲੈ ਲਏ ਗਏ ਆ ਤੇ ਧਰਮਪੁਰਾ ਕਲੋਨੀ ਦੇ ਲੋਕਾਂ ਨੇ ਸਾਫ਼ ਕਿਹਾ ਕਿ ਜਿਸ ਵਕਤ ਦੇ ਤੁਸੀਂ ਇਹ ਸਮਾਂ ਪਾਇਆ, ਟਾਈਮ ਪਾਇਆ, ਦਿਨ ਪਾਇਆ, ਉਸ ਵਕਤ ਸ਼ੇਰੇ ਪੰਜਾਬ ਸਿੰਘ ਉੱਥੇ ਮੌਜੂਦ ਹੀ ਨਹੀਂ ਸੀ, ਤੇ ਫਿਰ ਤੁਸੀਂ ਕਿਸ ਆਧਾਰ ਤੇ ਤੁਸੀਂ ਉੱਤੇ ਪਰਚਾ ਦਰਜ ਕੀਤਾ? ਕੋਈ ਕਾਰਵਾਈ ਨਹੀਂ। ਇੱਥੋਂ ਪਤਾ ਲੱਗਦਾ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੋਵੇਂ ਰਲ ਕੇ ਕੰਮ ਕਰ ਰਹੇ ਆ। ਸਾਨੂੰ ਲੋੜ ਆ ਪੂਰੀ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਆ ਜਾਣ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਖੇਡੀਏ ਤੇ ਲੜੀਏ। ਨਹੀਂ ਤੇ ਜਿਸ ਤਰੀਕੇ ਨਾਲ ਰਣਨੀਤੀ ਚੱਲ ਰਹੀ ਹੈ ਸਰਕਾਰ ਦੀ, ਹੌਲੀ ਹੌਲੀ ਪ੍ਰਧਾਨਾਂ ਦੇ ਪਰਚੇ ਕਰਕੇ ਜਥੇਬੰਦੀਆਂ ਦੇ ਪ੍ਰਭਾਵ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਣਗੇ।
ਬਿਲਕੁਲ ਸ਼ੇਰੇ ਪੰਜਾਬ ਜੀ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ 295 ਦਾ ਪਰਚਾ ਦਰਜ ਕੀਤਾ ਗਿਆ ਧਾਰਮਿਕ ਭਾਵਨਾਵਾਂ ਨੂੰ ਲੈ ਕੇ, ਜਿੱਥੇ ਗੁਰਦੁਆਰਾ ਸਾਹਿਬ ਬਣ ਰਿਹਾ ਸੀ ਉੱਥੇ ਉਸੇ ਤਰੀਕੇ ਨਾਲ ਸੁਸ਼ੋਭਿਤ ਆ ਗੁਰਦੁਆਰਾ ਸਾਹਿਬ ਬਣ ਰਿਹਾ, ਸੇਵਾ ਚੱਲ ਰਹੀ ਹੈ।
ਵੇਖੋ, ਜਿਹੜਾ ਉਸ ਜਗ੍ਹਾ ਦਾ ਜਿਹੜੇ ਸੇਵਾ ਸੰਭਾਲ ਰਹੇ ਨੇ ਬਾਬਾ ਮਾਨ ਸਿੰਘ, ਜੋ ਪੰਜਾਬ ਦੇ ਬੜੇ ਨਾਮੀ ਜਥੇਬੰਦੀ ਦੇ ਮੁਖੀ ਨੇ, ਬੜੀ ਮਰਿਆਦਾ ਦੇ ਨਾਲ ਉਹ ਸਾਰਾ ਉੱਥੇ ਦੀ ਸੇਵਾ ਸੰਭਾਲ ਰਹੇ ਨੇ। ਉਹ ਇਹ ਪੂਰੀ ਮਰਿਆਦਾ ਨਾਲ ਚਲਾ ਰਹੇ ਨੇ ਉੱਥੇ ਦਾ। ਉੱਥੇ ਕਿਸੇ ਪ੍ਰਕਾਰ ਦੀ ਕੋਈ ਕਿੰਤੂ ਪਰੰਤੂ ਨਹੀਂ ਹੈ। ਰੋਜ਼ਾਨਾ ਡੇਲੀ ਉੱਥੇ ਪ੍ਰੋਗਰਾਮ ਬੜਾ ਵਧੀਆ ਤਰੀਕੇ ਨਾਲ ਚੱਲ ਰਿਹਾ। ਇਹ ਤਾਂ ਨਜਾਇਜ਼ ਪਰਚਾ ਜਿਹੜਾ ਇੱਕ ਬਾਬਾ ਸੁੱਖਾ, ਜਿਹਦਾ ਨਾਂ ਸੁਖਜਿੰਦਰ ਸਿੰਘ ਆ, ਜੋ ਮਲਕਪੁਰੇ ਤੋਂ ਬਿਲੋਂਗ ਕਰਦਾ, ਪਹਿਲਾਂ ਅਕਾਲੀ ਦਲ 'ਚ ਸੀ, ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ 'ਚ ਆ ਗਿਆ। ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਜਿਹੜੇ ਬਟਾਲੇ ਦੇ ਆਮ ਆਦਮੀ ਪਾਰਟੀ ਦੇ ਸਰਪ੍ਰਸਤ ਬਣੇ ਫਿਰਦੇ ਨੇ, ਉਹਦੇ ਨਾਲ ਰਲ ਕੇ ਮੇਰੇ ਤੇ 295 ਲਾ ਕੇ ਮੈਨੂੰ ਜੇਲ੍ਹ ਭੇਜਿਆ ਗਿਆ।
ਜੀ ਬਿਲਕੁਲ, ਸਾਡੇ ਨਾਲ ਨੇ ਕਿਸਾਨ ਆਗੂ ਰਾਜ ਗੁਰਵਿੰਦਰ ਸਿੰਘ ਜੀ ਘੁਮਾਣ, ਜਿਨ੍ਹਾਂ ਦੇ ਉੱਤੇ ਭੱਠੇ ਦੇ ਮਾਲਕ ਹੋਣ ਦੇ ਬਾਵਜੂਦ ਜਿਨ੍ਹਾਂ ਦੇ ਉੱਤੇ ਪਰਚਾ ਹੋਇਆ ਚੈਨੀ ਚੋਰੀ ਦਾ, ਚੈਨੀਆਂ ਚੋਰੀ ਕਰਨ ਲੱਗ ਪਏ ਭੱਠੇ ਦੇ ਮਾਲਕ।
ਦੇਖੋ ਜੀ, ਇਹ ਹੁਣ ਇਹ ਤੇ ਆਮ ਆਦਮੀ ਸਰਕਾਰ ਤੇ ਇਹੋ ਕਹਿ ਰਹੀ ਵੀ ਚੈਨੀਆਂ ਚੋਰੀ ਕਰਦੇ, ਪੈਸੇ ਖੋਹਨੇ। ਜਿਹੜੇ ਕਿ ਲੋਕ ਅਸੀਂ ਆ ਸਾਰੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਔਰ ਉਹਨਾਂ ਤੋਂ ਧਾਰਮਿਕ ਜਥੇਬੰਦੀਆਂ ਸਾਰੀਆਂ ਇੱਥੇ ਆਈਆਂ। ਇਹਨਾਂ ਨੂੰ ਪਤਾ, ਸਾਰੇ ਬਟਾਲੇ ਵਾਸੀਆਂ ਨੂੰ ਪਤਾ, ਗੁਰਦਾਸਪੁਰ ਵਾਸੀਆਂ ਨੂੰ ਪਤਾ ਵੀ ਅਸੀਂ ਜੇ ਕਿਸੇ ਦੇ ਪੈਸੇ ਕਿਸੇ ਨੇ ਮਾਰੇ ਉਹ ਦਵਾਉਂਦੇ ਆ, ਖੋਹੰਦੇ ਨਹੀਂ ਆ। ਅਸੀਂ ਜਿਹੜੇ ਖੋਹਣ ਵਾਲੇ ਉਹਨਾਂ ਕੋਲ ਲੈ ਕੇ ਦਿੰਦੇ ਆ, ਜ਼ਮੀਨਾਂ ਵੀ ਜਿਹੜੇ ਖੋਹੰਦੇ ਨੇ ਲੋਕਾਂ ਕੋਲ ਉਹਨਾਂ ਕੋਲ ਛਡਾ ਕੇ ਦਿੰਦੇ ਆ। ਔਰ ਸਾਡੇ ਤੇ ਇਹ ਪਰਚਾ ਇਹ ਸਿਰਫ ਇਹ ਦਬਾਉਣ ਦੀ ਗੱਲ ਆ, ਹਰ ਉਸ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ। ਇਹ ਆਮ ਆਦਮੀ ਦੀ ਸਰਕਾਰ ਦਬਾਉਣਾ ਚਾਹੁੰਦੀ ਹੈ ਕਿ ਜਿਹੜੀ ਆਵਾਜ਼ ਲੋਕਾਂ ਦੇ ਹੱਕਾਂ ਲਈ ਖੜੇ ਉੱਠੇ, ਲੋਕਾਂ ਨੂੰ ਹੱਕ ਦਵਾਏ ਤੇ ਆਪਣੇ ਹੱਕ ਲਈ ਵੀ ਲੜੇ, ਉਹ ਆਵਾਜ਼ ਜਿਹੜੀ ਇਹ ਦਬਾਉਣਾ ਚਾਹੁੰਦੇ। ਇਕੱਲੇ ਕਿਸਾਨਾਂ ਤੇ ਪਰਚੇ ਨਹੀਂ ਹੋਏ, ਨਾਲ ਤੁਸੀਂ ਦੇਖੋ ਕਿ ਤੁਹਾਡੇ ਪੱਤਰਕਾਰਾਂ ਤੇ ਵੀ ਦੇਖੋ, ਬਹਿਲ ਸਾਹਿਬ ਤੇ ਪੱਤਰਕਾਰਾਂ ਤੇ ਪਰਚੇ, ਜੇ ਕੋਈ ਚਾਈਨਾ ਡੋਰ ਦੀ ਆਵਾਜ਼ ਚੁੱਕਦਾ ਤੇ ਉਸ ਬੰਦੇ ਤੇ ਵੀ ਪਰਚਾ। ਮਤਲਬ ਬਟਾਲੇ ਦਾ ਪ੍ਰਸ਼ਾਸਨ, ਜ਼ਿਲ੍ਹਾ ਗੁਰਦਾਸਪੁਰ ਦਾ ਤੇ ਇਹ ਹਾਲ ਹੋਇਆ ਪਿਆ ਏ ਕਿ ਜੋ ਐਮਐਲਏ ਕਹਿ ਦਿੰਦਾ ਹੈ, ਐਮਐਲਏ ਸ਼ੈਰੀ ਕਲਸੀ ਜਿਹੜਾ ਇਹਨਾਂ ਦਾ ਸੀਨੀਅਰ ਮੀਤ ਪ੍ਰਧਾਨ ਵੀ ਹੈ, ਜਦੋਂ ਦਾ ਸੀਨੀਅਰ ਮੀਤ ਪ੍ਰਧਾਨ ਬਣ ਗਿਆ ਉਦੋਂ ਦਾ ਤੇ ਥੋੜ੍ਹਾ ਹੋਰ ਵੱਡਾ ਬਦਮਾਸ਼ ਬਣ ਗਿਆ। ਔਰ ਇਹ ਜੋ ਕਹਿ ਦਿੰਦਾ ਉਹ ਕਰਨ ਲਈ ਕੋਈ ਨਾ ਕੋਈ ਬੰਦਾ ਖੜਾ ਕਰਦੇ ਨੇ, ਉਹਦੇ ਕੋਲ ਝੂਠਾ ਬਿਆਨ ਦਵਾਉਂਦੇ ਨੇ, ਪਰਚਾ ਕਰਦੇ ਨੇ। ਪਹਿਲਾਂ 2023 ਚ ਮੇਰੇ ਤੇ ਕੱਟਿਆ ਕਿ ਇਹਨੇ ਪੈਲੀ ਤੇ ਕਬਜ਼ਾ ਕੀਤਾ। ਉਹ ਪਰਚਾ ਜਦੋਂ ਇਨਕੁਆਇਰੀ ਲਾਈ ਉਹ ਖਤਮ ਹੋ ਗਿਆ। ਉਹ 2-3 ਸਾਲ ਦੱਸਿਆ ਹੀ ਨਹੀਂ ਵੀ ਪਰਚਾ ਖਤਮ ਹੋ ਗਿਆ। ਆ ਹੁਣ ਸਾਨੂੰ ਪਤਾ ਲੱਗਾ ਪਰਚਾ ਖਤਮ ਹੋ ਗਿਆ। ਉਹ ਖਤਮ ਹੋਇਆ ਤੇ ਨਵਾਂ ਚੈਨੀ ਚੋਰੀ ਦਾ ਕੱਟਤਾ।
ਹੁਣ ਦੱਸੋ ਵੀ ਜੇ ਮੈਂ ਤੇ ਹੱਥ ਖੜਾ ਕਰਕੇ ਕਹਿੰਦਾ ਕਿ ਕੋਈ ਜ਼ਿਲ੍ਹੇ ਦੇ ਵਿੱਚੋਂ ਬੰਦਾ ਕਹਿ ਦੇ ਵੀ ਇਹਨੇ ਕੋਈ ਕਿਸੇ ਨਾਲ ਮਾੜੀ ਕੀਤੀ ਆ, ਤੇ ਮੈਨੂੰ ਭਾਵੇਂ ਸਾਰੀ ਉਮਰ ਜੇਲ੍ਹ 'ਚ ਦੇ ਦਿਓ, ਕੋਈ ਗੱਲ ਨਹੀਂ। ਪਰ ਇੱਦਾਂ ਜਿਹੜਾ ਝੂਠੇ ਤਰੀਕੇ ਨਾਲ ਲੋਕਾਂ ਤੇ ਜੇ ਤੁਸੀਂ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਦਬਾ ਨਹੀਂ ਸਕਦੇ। ਦੇਖੋ ਕਿੰਨੀ ਵੱਡੀ ਤਾਦਾਦ 'ਚ ਦੁਨੀਆ ਇਕੱਠੀ ਹੋਈ ਆ, ਸਾਰੀਆਂ ਜਥੇਬੰਦੀਆਂ ਇੱਥੇ ਇਕੱਠੀਆਂ ਨੇ, ਇਕੱਲੀ ਐਸਕੇਐਮ ਨਹੀਂ, ਐਸਕੇਐਮ ਨਾਨ ਪੋਲੀਟੀਕਲ, ਕਿਸਾਨ ਮਜ਼ਦੂਰ ਮੋਰਚਾ, ਸਾਰੇ ਇੱਥੇ ਇਕੱਠੇ ਨੇ, ਧਾਰਮਿਕ ਜਥੇਬੰਦੀਆਂ ਇੱਥੇ ਆਈਆਂ ਨੇ। ਔਰ ਇਹ ਇਹਨਾਂ ਨੂੰ ਦੱਸਣ ਲਈ ਆਏ ਆ ਅੱਜ ਇੱਕ ਦਿਨ ਲਈ। ਅਸੀਂ ਮੰਗ ਪੱਤਰ ਦੇਵਾਂਗੇ ਜਾ ਕੇ ਮਾਰਚ ਕਰਕੇ ਐਸਐਸਪੀ ਸਾਹਿਬ ਨੂੰ ਕਿ ਆਹ ਜਿਹੜੇ ਪਰਚੇ ਤੁਸੀਂ ਕੈਂਸਲ ਕਰੋ, ਜਿਨ੍ਹਾਂ ਨੇ ਝੂਠੇ ਬਿਆਨ ਦਿੱਤੇ ਉਹਨਾਂ ਤੇ ਪਰਚੇ ਕੱਟੋ, ਇਨਕੁਆਇਰੀ ਕਰੋ, ਉਹਨਾਂ ਦੇ ਪਰਚੇ ਕੱਟੋ। ਇਹ ਨਹੀਂ ਕਿ ਅਸੀਂ ਇਨਕੁਆਇਰੀਆਂ ਲਾਉਂਦੇ ਆ, ਸਾਡੀ ਕੋਈ ਸੁਣਦਾ ਹੀ ਨਹੀਂ, ਕੋਈ ਵੇਖਦਾ ਹੀ ਨਹੀਂ। ਇਹ ਸਿਰਫ ਇਹ ਦੱਸਣਾ ਚਾਹੁੰਦੇ ਵੀ ਅਸੀਂ ਤੁਹਾਡੇ ਲੀਡਰਾਂ ਦੀ ਨਹੀਂ ਕੋਈ ਪਰਵਾਹ ਕਰਦੇ ਤੇ ਲੋਕਾਂ ਦੀ ਕੀ ਕਰਨੀ ਆ, ਇਹ ਦੱਸਣਾ ਚਾਹੁੰਦੇ ਨੇ। ਪਰ ਇਹ ਭੁੱਲ ਜਾਣ, ਇਹ ਲੀਡਰ ਜਿਹੜੇ ਨਾ, ਨਾ ਜੇਲ੍ਹਾਂ ਤੋਂ ਡਰਦੇ ਆ, ਨਾ ਮੌਤ ਤੋਂ ਡਰਦੇ ਆ। ਅਸੀਂ ਲੜਦੇ ਰਵਾਂਗੇ, ਹਮੇਸ਼ਾ ਲੋਕਾਂ ਦੇ ਹੱਕਾਂ ਲਈ ਲੜਦੇ ਰਵਾਂਗੇ। ਅੱਗੇ ਜਿੱਡਾ ਮਰਜ਼ੀ ਤਗੜਾ ਬਦਮਾਸ਼ ਆ ਜੇ, ਇਹ ਸ਼ਹਿਰੀ ਤੇ ਕੁਝ ਵੀ ਨਹੀਂ, ਇਹ ਤੇ ਕੁਝ ਵੀ ਨਹੀਂ, ਜਿੱਡਾ ਮਰਜ਼ੀ ਆ ਜੇ। ਔਰ ਮੈਂ ਤੇ ਕਹਿੰਦਾ ਵਾਂ, ਅੱਜ ਤੁਹਾਡੇ ਚੈਨਲ ਥਰੂ ਕਹਿੰਦਾ ਵੀ ਸਿੱਧਾ ਹੋ ਕੇ ਆ, ਕਿਸੇ ਨੂੰ ਨਾ ਖੜਾ ਕਰ। ਜੇ ਹਿੰਮਤ ਹੈ ਨਾ, ਲੱਤਾਂ 'ਚ ਜ਼ੋਰ ਆ, ਤੇ ਮੈਂ ਖਲੋਤਾ ਜਿੱਥੇ ਕਹਿੰਦਾ ਮੈਂ ਉਹਨਾਂ, ਸਿੱਧਾ ਹੋ ਕੇ ਮੇਰੇ ਨਾਲ ਆ ਸ਼ੈਰੀ ਕਲਸੀ। ਇਹ ਨਹੀਂ ਕਿ ਤੂੰ ਕਿਸੇ ਐਵੇਂ ਗਰੀਬ ਨੂੰ ਮਰਵਾਏਗਾ। ਆਹ ਸਾਰੇ ਆ ਵੀ ਪਿੱਛੇ ਕਰ ਦਿੰਦੇ ਆ, ਤੂੰ ਵੀ ਪਿੱਛੇ ਕਰ ਦੇ, ਇਕੱਲੇ ਨਾ ਇਕੱਲਾ ਹੀ ਆ ਜਾ ਜਿੱਥੇ ਆਉਣਾ, ਜਿੱਦਾਂ ਤੂੰ ਵੇਖਣਾ ਵੇਖ ਲੈ, ਪਰ ਲੋਕਾਂ ਨੂੰ ਤੰਗ ਨਾ ਕਰ।
ਅੱਛਾ, ਜਿੱਦਾਂ ਸ਼ੇਰੇ ਪੰਜਾਬ ਹੋਣੀ ਕਹਿ ਰਹੇ ਕਿ ਇੱਕ ਮਹੀਨਾ ਲਾ ਕੇ ਆਏ ਜੇਲ੍ਹ ਦੇ ਅੰਦਰ, ਤੁਸੀਂ ਕਿੰਨੇ ਦਿਨ ਰਹਿ ਕੇ ਆਏ ਹੋ?
ਮੈਂ ਤਾਂ 3-4 ਦਿਨ ਰਿਹਾ ਕਿਉਂਕਿ ਝੂਠਾ ਪਰਚਾ ਸੀ, ਜੱਜ ਸਾਹਿਬ ਨੇ ਉਸੇ ਵੇਲੇ ਜ਼ਮਾਨਤ ਦੇ ਦਿੱਤੀ, ਬਹੁਤਾ ਦਿਨ ਨਹੀਂ ਰਿਹਾ। ਪਰ ਮੈਂ ਤਿਆਰ ਹਾਂ, ਜੋ ਵੀ ਇਹ ਕਰਨਾ ਚਾਹੁੰਦੇ ਕਰਨ, ਲੋਕਾਂ ਤੋਂ ਹੀ ਪਿੱਛੇ ਨਹੀਂ ਹਟਾਂਗੇ। ਸਾਡੇ ਆ ਪ੍ਰਧਾਨ ਜੀ ਆ, ਇਹਨਾਂ ਤੇ ਪਰਚੇ, ਮਤਲਬ ਕੋਈ ਬੰਦਾ ਇਹਨਾਂ ਛੱਡਿਆ ਹੀ ਨਹੀਂ ਵੀ ਜਿੱਤੇ ਪਰਚਾ ਨਹੀਂ ਕੀਤਾ। ਪੁੱਛੋ ਸਹੀ ਇਕੱਲੇ ਇਕੱਲੇ ਬੰਦੇ ਨੂੰ ਕਿ ਕੀ ਹਾਲਾਤ ਹੋਏ ਪੰਜਾਬ 'ਚ। ਪੰਜਾਬ 'ਚ ਤੇ ਜਿਹੜੀ ਹੈ ਬਟਾਲਾ 'ਚ ਕਿੰਨੀ ਗੁੰਡਾਗਰਦੀ ਹੋ ਰਹੀ ਆ, ਬਹੁਤ ਜ਼ਿਆਦਾ ਗੁੰਡਾਗਰਦੀ ਇਹ ਕਰ ਰਹੇ ਨੇ।
ਸ਼ੇਰੇ ਪੰਜਾਬ ਜੀ, ਤੁਸੀਂ ਸਿਫਾਰਸ਼ ਪਵਾ ਨਹੀਂ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਨਾਲ ਬੜਾ ਚਿਰ ਰਹੇ।
ਵੇਖੋ, ਜਦੋਂ ਦਾ ਮੈਂ ਦਿੱਲੀ ਮੋਰਚਾ ਸ਼ੁਰੂ ਹੋਇਆ, ਮੈਂ ਜਥੇਬੰਦੀ ਜੁਆਇਨ ਕਰ ਚੁੱਕਿਆ, ਹੁਣ ਮੈਂ ਜਥੇਬੰਦੀ ਦਾ ਹਿੱਸਾ ਹਾਂ। ਜਦੋਂ ਬੰਦਾ ਜਥੇਬੰਦੀ ਦਾ ਹਿੱਸਾ ਹੋ ਜਾਂਦਾ ਤਾਂ ਫਿਰ ਉਹਦਾ ਰਾਜਨੀਤੀ ਨਾਲ ਕੋਈ ਮਤਲਬ, ਕੋਈ ਲੈਣਾ ਦੇਣਾ ਨਹੀਂ ਹੁੰਦਾ। ਹੁਣ ਅਸੀਂ ਜਥੇਬੰਦੀ ਨਾਲ ਲੜਦੇ ਹਾਂ ਤੇ ਜਥੇਬੰਦੀ ਜੇ ਲੋਕਾਂ ਲਈ ਹੱਕਾਂ ਲਈ ਲੜੀਦਾ, ਸਾਡਾ ਹੁਣ ਰਾਜਨੀਤੀ ਨਾਲ ਕੋਈ ਮਤਲਬ ਨਹੀਂ।
ਅੱਛਾ, ਇੱਕ ਪਾਸੇ ਤੁਸੀਂ ਕਹਿਣ ਦੇ ਹੋ ਕਿ ਰਾਜਨੀਤਿਕ ਲੀਡਰਾਂ ਦੇ ਦਬਾਅ ਹੇਠਾਂ ਪਰਚਾ ਦਰਜ ਕੀਤਾ ਗਿਆ ਹੈ ਨਾ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਰਹੇ ਹੋ ਤੁਸੀਂ, ਮੌਕੇ ਮੌਕੇ ਤੇ ਜਾ ਕੇ ਸਟੇਜਾਂ ਨੂੰ ਸੰਬੋਧਿਤ ਵੀ ਕੀਤਾ, ਪਰ ਲੱਗਦਾ ਕਿਤੇ ਨਾ ਕਿਤੇ ਧੱਕੇਸ਼ਾਹੀ ਕੀਤੀ ਗਈ,
ਦੇਖੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਇਹਦਾ ਮਤਲਬ ਕੋਈ ਨਹੀਂ ਬਣਦਾ, ਕਿਉਂਕਿ ਪਿਛਲੇ 5 ਸਾਲ ਤੋਂ ਮੈਂ ਲਗਾਤਾਰ ਜਥੇਬੰਦੀ 'ਚ ਕੰਮ ਕਰ ਰਿਹਾ ਤੇ ਜਥੇਬੰਦੀ ਦੇ ਕੋਈ ਸਿਧਾਂਤ ਹੁੰਦੇ ਨੇ। ਜਥੇਬੰਦੀਆਂ ਸਭ ਤੋਂ ਵੱਡਾ ਸਿਧਾਂਤ ਇਹ ਕਿ ਜਦੋਂ ਬੰਦਾ ਜਥੇਬੰਦੀ ਜੁਆਇਨ ਕਰ ਲੈਂਦਾ, ਫਿਰ ਉਹਦਾ ਰਾਜਨੀਤਿਕ ਕਿਸੇ ਵੀ ਲੀਡਰ ਨਾਲ ਜਾਂ ਕਿਸੇ ਵੀ ਪਾਰਟੀ ਦੇ ਨਾਲ ਕੋਈ ਮਤਲਬ, ਕੋਈ ਲੈਣਾ ਦੇਣਾ ਨਹੀਂ ਹੁੰਦਾ।
ਕਿਹੜੇ ਤੇ ਨਹੀਂ ਕੱਢੀ ਗਈ ਇਹੋ ਹੀ?
ਇਹ ਨਹੀਂ ਮੈਂ ਕਹਿ ਸਕਦਾ, ਪਰ ਇੰਨਾ ਜ਼ਰੂਰ ਕਹਿੰਦਾ ਕਿ ਲੋਕਾਂ ਦੀ ਆਵਾਜ਼ ਚੁੱਕੀ ਆ। ਜਦੋਂ ਵੀ ਸਮਾਜ ਦੇ ਵਿੱਚ, ਮੈਂ ਨਹੀਂ, ਕੋਈ ਵੀ ਬੰਦਾ ਜੇ ਸਮਾਜ ਵਿੱਚ ਲੋਕਾਂ ਦੀ ਆਵਾਜ਼ ਚੁੱਕੂਗਾ, ਉੱਥੇ ਪਰਚੇ ਕਰਨੇ ਹੀ ਕਰਨੇ ਸਰਕਾਰਾਂ ਨੇ। ਸਰਕਾਰਾਂ ਦਾ ਕੰਮ ਆ ਕਿ ਹੱਕ ਦੇ ਸੱਚ ਦੇ ਖਿਲਾਫ ਜਿਹੜਾ ਵੀ ਲੜਦਾ, ਜਿਹੜਾ ਵੀ ਹੱਕ ਦੀ ਗੱਲ ਕਰਦਾ, ਸਰਕਾਰਾਂ ਨੂੰ ਹਮੇਸ਼ਾ ਨੱਪਦੀ ਆਈ ਆ।
ਭਾਈ ਸਾਹਿਬ, ਤੁਹਾਡੇ ਸਾਥੀ ਨੇ ਪਰਚੇ ਦਰਜ ਕਰ ਦਿੱਤੇ ਝੂਠੇ ਇਹਨਾਂ ਦੇ।
ਮੈਂ ਇਹੋ ਹੀ ਕਹਿਣਾ ਚਾਹੁੰਦਾ ਵਲੰਟੀਅਰ ਸੀ, ਹੈ ਨਹੀਂ। ਜਿਹੜੀ ਤੁਸੀਂ ਹੁਣ ਗੱਲ ਕੀਤੀ ਸੀ ਕਿ ਵਲੰਟੀਅਰ ਸੀ ਪਰ ਹੈ ਨਹੀਂ, ਕਿਹੜੇ ਤੇ ਤੁਹਾਨੂੰ ਪਤਾ ਕਿਹੜੇ? ਹੁਣ ਇਹ ਕਿਹੜਾ ਵਲੰਟੀਅਰ ਆ ਦੱਸੋ? ਇਹਦੇ ਨਾਲ ਵੀ ਕਿਹੜੀ ਕੱਢੀ ਹੈ? ਸਾਡੇ ਨਾਲ ਕਿਹੜੀ ਉਹਨੇ ਕਮੀ ਛੱਡੀ ਆ, ਇਹ ਦੱਸੋ ਤੁਸੀਂ। ਕਿਸੇ ਨੂੰ ਵੀ ਨਹੀਂ ਉਹਨੇ ਬਖਸ਼ਿਆ। ਉਹਨੂੰ ਇਹ ਨਹੀਂ ਪਤਾ ਕਿ ਸੂਰ ਦੀ ਅੱਖ ਤੇ ਗਧੇ ਦੀ ਲੱਤ ਪਤਾ ਨਹੀਂ ਕਿਹੜੇ ਵੇਲੇ ਨਾਸਾਂ ਭੰਨ ਦਿੰਦੀ ਹੈ। ਇਹ ਪਤਾ ਨਹੀਂ ਲੱਗਣ ਦਿੰਦੇ ਦੋਵੇਂ ਜਿਹੜੇ ਨੇ। ਇਸ ਵੇਲੇ ਉਹਨੂੰ ਪਤਾ ਕਿ ਜਦੋਂ ਕਿਤੇ ਫੂਕ ਮਾਰਦਾ, ਚਾਰ ਪੁਲਿਸ ਵਾਲੇ ਜਾਂ ਹੋਰ ਲੈ ਲੈਂਦਾ ਨਾਲ। ਮਾਂ ਦੇ ਜੇ ਮਾਂ ਦਾ ਜੰਮਿਆ ਇੰਨਾ ਐਸ ਪਬਲਿਕ ਦੇ ਵਿੱਚ ਇਕੱਲਾ ਆ ਕੇ ਵਿਖਾ ਦੇ ਜਾਂ 10 ਬੰਦੇ ਲੈ ਕੇ ਆ ਕੇ ਵਿਖਾ ਦੇ, ਤੁਹਾਡੀ ਲੱਤ ਥੱਲੇ ਲੰਘ ਜਾਂਗੇ ਆਪਾਂ।
ਚੈਲੰਜ ਕਰਦੇ ਸਿੱਧਾ।
ਚੈਲੰਜ ਕਰਦੇ ਹਾਂ ਸਿੱਧਾ। ਮੈਂ ਉਹਨੂੰ ਮੂੰਹ ਤੇ ਵੀ ਕਹਿਣਾ ਕਿ ਇੱਕ ਵਾਰੀ 10 ਬੰਦਿਆਂ 'ਚ ਆ ਕੇ ਗੱਲ ਤੇ ਕਰਕੇ ਵੇਖ। ਇਹ ਕੀ ਆ ਕੇ ਸੁੱਤੇ ਪਏ ਨੂੰ ਆ ਕੇ ਤੂੰ ਯਾਰ ਆਹ ਗੁਨਾਹ ਕੀਤਾ ਸੀ, ਤੇ ਜਿਵੇਂ ਬੱਚੇ ਲੜਦੇ ਨੇ ਆਪੋ 'ਚ, ਹਾਂ ਤੂੰ ਆਈ ਮੇਰੇ ਘਰ ਮੈਂ ਵੀ ਤੈਨੂੰ ਮਾਰਾਂਗਾ, ਹੁਣ ਤੂੰ ਮੇਰੇ ਨਾਲ ਇਕੱਲਾ ਕਰ ਰਿਹਾ ਨਾ, ਜਦੋਂ ਮੇਰੇ ਘਰ ਆਏਗਾ ਮੈਂ ਵੀ ਤੈਨੂੰ ਮਾਰਾਂਗਾ। ਅੱਜ ਕੱਲ੍ਹ ਤੇ ਇਹਦਾ ਇਹ ਹਾਲ ਹੋਇਆ। ਗੱਲ ਉਹਨੇ ਕੀ ਕਰਨੀ ਆ? ਸ਼ਰੇਆਮ ਪਬਲਿਕ ਦੇ ਵਿੱਚ ਖੜ੍ਹ ਕੇ ਰਾਹ ਪੁੱਟਿਆ ਹੈਂ, ਤੇ ਜੇ ਤੇਰੇ 'ਚ ਇੰਨਾ ਹੀ ਦਮ ਸੀ ਤੇ ਤੂੰ ਉੱਥੇ ਖੜਾ ਰਹਿੰਦਾ। 10 ਮਿੰਟ ਨਹੀਂ ਖੜਿਆ, 10 ਮਿੰਟਾਂ 'ਚ ਦੌੜ ਗਿਆ। ਇਹ ਹੈ ਕਿ ਇਹ ਸਰਕਾਰਾਂ ਨੇ ਅੱਜ ਨੇ, ਕੱਲ੍ਹ ਨੂੰ ਇਹਨਾਂ ਚਲੇ ਜਾਣਾ। ਫਿਰ ਇਹਨਾਂ ਲੋਕਾਂ ਨੂੰ ਗਧਿਆਂ ਦੀਆਂ ਲੱਤਾਂ ਤੋਂ ਵੀ ਬਚਾਅ ਕਰਨਾ ਪੈਂਦਾ, ਬੰਦਿਆਂ ਨੂੰ ਤੇ ਇੱਕ ਪਾਸੇ ਰਹਿ ਗਏ। ਤੇ ਮੈਂ ਚਾਹੁੰਦਾ ਕਿ ਜੇ ਉਹ ਆਪਣੇ ਆਪ ਨੂੰ MLA ਸਮਝਦਾ ਤੇ ਆਏ ਪਬਲਿਕ ਦੇ ਵਿੱਚ ਆਏ, ਆਏ ਦਾ ਕੀ ਗੁਨਾਹ ਹੈ ਦੱਸੋ, ਇਹਦਾ ਕੀ ਕਸੂਰ ਸੀ? ਸੁੱਤੇ ਪਏ ਨੂੰ ਜਗਾ ਕੇ ਤੇ 295 ਜੀ, ਉਹਨੂੰ ਪਹਿਲਾਂ ਬੰਦਾ ਪੁੱਛੇ ਕਿ 295 ਕੀ ਹੁੰਦੀ ਆ, ਹੁੰਦੀ ਕੀ ਹੈ, ਇੰਨਾ ਹੀ ਉਹਦੀ ਡੈਫੀਨੇਸ਼ਨ ਦੇ ਦੇ ਸਾਨੂੰ ਆ ਕੇ। ਤੇ ਐਵੇਂ ਹੁਣ ਖਾਹ ਮਖਾ ਆਪਣੀ ਬੱਲੇ ਬੱਲੇ ਕਰਾਉਣ ਲਿਆ। ਹੁਣ ਕੀ ਆ ਕਿ ਮੈਂ ਇਹੋ ਜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ। ਤੂੰ ਆਪ ਤੇ 24 ਘੰਟੇ ਨਸ਼ੇ 'ਚ ਰੱਜਾ ਰਹਿੰਦਾ ਕਿ ਤੂੰ ਇਹਦਾ ਕਿੱਥੋਂ ਲੱਭੇਗਾ ਉਤਰਾਅ ਚੜ੍ਹਾਅ? ਆਪ ਉਹਦੇ ਤੁਸੀਂ ਕਦੀ ਵੀ ਗੱਲ ਵੇਖ ਲਿਓ, 10 ਬੰਦਿਆਂ 'ਚ ਖਲੋਤਾ ਹੋਏਗਾ, ਉਹ ਗੱਲ ਨਹੀਂ ਕਰ ਸਕਦਾ, ਇੰਨਾ ਖੁੱਲ੍ਹੇ ਨਸ਼ੇ ਨਾਲ ਰਚਿਆ ਹੁੰਦਾ। ਤੇ ਇਹ ਹੈ ਕਿ ਚਾਹੀਦਾ ਆਪਾਂ ਨੂੰ ਹੁਣ ਸਾਰਿਆਂ ਨੂੰ ਬੁਲਾ ਕੇ ਜਦੋਂ ਮੌਕਾ ਮਿਲਿਆ ਹੰਬਲਾ ਮਾਰਨਾ ਚਾਹੀਦਾ ਤਗੜਾ ਜਿਹਾ, ਕਿ ਪਤਾ ਲੱਗੇ ਵੀ ਇੱਥੇ 4 ਬੰਦੇ ਹੈਗੇ ਨੇ। ਤੇ ਜੇ ਬੰਦੇ ਆਪਾਂ ਗਿਣਤੀ ਕਰਾਉਣੀ ਆ ਉਹਦਾ ਤੇ ਫਾਇਦਾ ਵੀ ਕੋਈ ਨਹੀਂ। ਤੇ ਸਾਹਮਣੇ ਆਉਣ, ਉਹਨਾਂ ਨੂੰ ਪਤਾ ਲੱਗੇ ਕਿ ਆਹ ਬੰਦੇ ਨਾਲ ਨੇ ਵੀ, ਆਓ ਸਾਹਮਣੇ ਨਿੱਤਰ ਕੇ ਸਾਹਮਣੇ ਆਓ।
ਅੱਛਾ ਭਾਈ ਸਾਹਿਬ, ਇਦਾਂ ਲੱਗਦਾ ਕਿ ਪਰਚੇ ਰੱਦ ਹੋ ਜਾਣਗੇ ਜਿਸ ਤਰੀਕੇ ਨਾਲ ਅੱਜ ਕਿਸਾਨ ਸਭਾ ਲਾਈ ਗਈ?
ਹਾਂਜੀ, ਮੈਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦਾ ਪ੍ਰਧਾਨ ਵਾਂ। ਜਿਸ ਹਿਸਾਬ ਦੇ ਨਾਲ ਉਹਨਾਂ ਨੇ ਨਜਾਇਜ਼ ਪਰਚਾ ਕੀਤਾ ਹੈ, ਇਹ ਪਹਿਲਾਂ ਮੈਨੂੰ ਨਹੀਂ ਸੀ ਪਤਾ ਚੱਲਦਾ ਹੁੰਦਾ ਤੇ ਨਜਾਇਜ਼ ਕੀ ਹੈ, ਜਾਇਜ਼ ਕੀ ਹੈ। ਜਦੋਂ ਮੈਂ ਜਥੇਬੰਦੀਆਂ 'ਚ ਆਇਆ ਵਾਂ ਤੇ ਜਥੇਬੰਦੀਆਂ 'ਚ ਆਉਣ 'ਚ ਮੈਨੂੰ ਪਤਾ ਚੱਲ ਗਿਆ ਤੇ ਜਾਇਜ਼ ਨਜਾਇਜ਼ ਕੀ ਹੈ। ਇਹ ਸਾਰਾ ਹੀ ਆਪਣੀਆਂ ਸਰਕਾਰਾਂ ਜਿਹੜੀਆਂ ਨੇ ਸਿਆਸੀ ਦਬਾਅ ਪਾ ਕੇ ਆਪਣੀਆਂ ਜਿਹੜੀਆਂ ਜਥੇਬੰਦੀਆਂ ਨੇ ਇਹਨਾਂ ਨੂੰ ਮਲੀਆਮੇਟ ਕਰਨਾ ਚਾਹੁੰਦੀਆਂ ਨੇ। ਇਹ ਜਥੇਬੰਦੀਆਂ ਉਹ ਨੇ ਜਿਹੜੀਆਂ ਹੱਕ ਸੱਚ ਦੀ ਆਵਾਜ਼ ਵਾਸਤੇ ਲੜ ਰਹੀਆਂ ਨੇ, ਗਰੀਬਾਂ ਵਾਸਤੇ ਲੜ ਰਹੀਆਂ ਨੇ, ਠੀਕ ਲੋਕਾਂ ਵਾਸਤੇ ਲੜ ਰਹੀਆਂ ਨੇ, ਲੋਕਾਂ ਦੇ ਹੱਕ ਵਾਸਤੇ ਲੜ ਰਹੀਆਂ ਨੇ। ਤੇ ਜਦੋਂ ਦਾ ਮੈਂ ਜਥੇਬੰਦੀਆਂ ਦੇ ਨਾਲ, ਇਹਨਾਂ ਜਥੇਬੰਦੀਆਂ ਦੇ ਨਾਲ, ਕਿਸਾਨ ਜਥੇਬੰਦੀਆਂ ਦੇ ਨਾਲ ਵੀ ਤਲੁਕਾਤ ਰੱਖੇ ਨੇ, ਮੈਨੂੰ ਉਦੋਂ ਦਾ ਪਤਾ ਚੱਲ ਗਿਆ। ਇਸ ਤੋਂ ਪਹਿਲਾਂ ਪਹਿਲਾਂ ਹੁਣ ਇਹ ਬਟਾਲੇ ਦੇ ਦੋ ਪਰਚੇ ਨੇ, ਇਹ ਗੁਰਵਿੰਦਰ ਸਿੰਘ ਦੇ ਤੇ ਸ਼ੇਰੇ ਪੰਜਾਬ ਦੇ, ਬਿਲਕੁਲ ਨਜਾਇਜ਼ ਪਰਚੇ ਨੇ। ਇਹਨਾਂ ਵਾਸਤੇ ਅਸੀਂ ਇਹਨਾਂ ਦੀ ਇਨਕੁਆਇਰੀ ਵਾਸਤੇ ਐਸਐਸਪੀ ਦਫ਼ਤਰੇ ਪਹਿਲਾਂ ਜਾਂਦੇ ਵੀ ਰਹੇ ਹਾਂ, ਪਰ ਫਿਰ ਵੀ ਸਿਆਸੀ ਦਬਾਅ ਪੈਣ ਦੇ ਉੱਤੇ ਇਹਨਾਂ ਦੀ ਇਨਕੁਆਇਰੀ ਨਹੀਂ ਕੀਤੀ ਗਈ। ਪਰ ਜਿਹੜੀ ਪੁਲਿਸ ਨੂੰ ਆ ਉਹ ਰਿਟ ਪਾਈ ਗਈ ਹੈ ਤੇ ਕੀ ਸਾਡੀ ਕਾਰਵਾਈ ਤੇ ਪੁਲਿਸ ਕਾਰਵਾਈ ਨਹੀਂ ਕਰਦੀ, ਜਿਹਦੇ ਕਰਕੇ ਭਾਈ ਗੁਰਵਿੰਦਰ ਸਿੰਘ ਨੂੰ ਚੱਕਿਆ ਗਿਆ ਤੇ ਜੇਲ੍ਹ ਦੇ ਵਿੱਚ ਦਿੱਤਾ ਗਿਆ। ਇਸੇ ਤਰ੍ਹਾਂ ਹੀ ਇਹਨਾਂ ਦੇ ਨਾਲ ਹੋਇਆ। ਕਾਰਵਾਈ ਸਿਰਫ ਇਹੋ ਹੀ ਹੈ ਕਿ ਜਿਹੜੀਆਂ ਅੱਜ ਦੀਆਂ ਸਰਕਾਰਾਂ ਨੇ, ਮੌਜੂਦਾ ਸਰਕਾਰਾਂ ਜਿਹੜੀਆਂ ਨੇ, ਹੁਣ ਝੂਠ ਮਾਰ ਕੇ, ਝੂਠੇ ਵਾਅਦੇ ਕਰਕੇ, ਲੋਕਾਂ ਦੇ ਨਾਲ ਵਲ ਫਰੇਬ ਕਰਕੇ ਅੱਜ ਬਣੀਆਂ ਹੋਈਆਂ ਸਰਕਾਰਾਂ ਨੇ ਜਿਹੜੀਆਂ, ਇਹ ਝੂਠੇ ਹੀ ਦਬਾਅ ਪਾ ਕੇ, ਮਤਲਬ ਕਿ ਕਹਿਣ ਦਾ ਭਾਵ ਆ ਕਿ ਕਿਸੇ ਵੀ ਜਥੇਬੰਦੀ ਦਾ ਕੋਈ ਆਗੂ ਸੱਚ ਹੱਕ ਦੀ ਆਵਾਜ਼ ਜਿਹੜੀ ਹੈ ਨਾ ਉਠਾਏ। ਇਹ ਇਹਨਾਂ ਦੀਆਂ ਕਾਰਵਾਈਆਂ ਨੇ ਤੇ ਆਪਾਂ ਇਹਨਾਂ ਕਾਰਵਾਈਆਂ ਨੇ ਜਿੰਨਾ ਚਿਰ, ਕੀ ਆਂਦੇ ਹੁੰਦੇ ਨੇ, ਮੇਰਾ ਸਿਰ ਜਾਵੇ ਤੇ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਉਹੀ ਹਿਸਾਬ ਹੈ ਸਾਡਾ। ਅਸੀਂ ਮਰ ਜਾਈਏ ਪਰ ਅਸੀਂ ਆਪਣਾ ਜ਼ਮੀਰ ਨਹੀਂ ਮਰਨ ਦਿਆਂਗੇ ਲਾਸਟ ਦਮ ਤੱਕ। ਮੈਂ ਇੱਕ ਫੌਜੀ ਹਾਂ, ਸਾਡਾ ਉੱਥੇ ਵੀ ਇਹੋ ਹੀ, ਆਖਰੀ ਗੋਲੀ ਆਖਰੀ ਦਮ ਤੱਕ ਲੜਾਂਗੇ, ਮੋਰਚਾ ਨਹੀਂ ਛੋੜਾਂਗੇ। ਸ਼੍ਰੀਮਾਨ ਉਹੀ ਕੰਮ ਅੱਜ ਵਾ, ਆਪਾਂ ਹੱਕ ਸੱਚ ਵਾਸਤੇ ਲੜਦੇ ਹੀ ਰਵਾਂਗੇ, ਲਾਸਟ ਆਪਣੇ ਦਮਾਂ ਤੱਕ ਲੜਦੇ ਹੀ ਰਵਾਂਗੇ।
ਜੀ ਬਿਲਕੁਲ, ਕਿਸਾਨ ਸਭਾ ਲਾਈ ਗਈ ਹੈ ਜਿਸ ਦੇ ਬਾਅਦ ਅੱਛਾ ਭਾਈ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ? ਰਾਜ ਗੁਰਵਿੰਦਰ, ਸ਼ੇਰੇ ਪੰਜਾਬ, ਦੋਨੇ ਕਿਸਾਨ ਲੀਡਰ ਸੀ ਜਿਨ੍ਹਾਂ ਵੱਲੋਂ ਸਮੇਂ-ਸਮੇਂ ਦੇ ਨਾਲ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਸੀ, ਲੋਕਾਂ ਦੀ ਆਵਾਜ਼ ਚੁੱਕੀ ਜਾਂਦੀ ਸੀ, ਪਰ ਅੱਜ ਉਹ ਆਪ ਆਪਣੀ ਆਵਾਜ਼ ਲੈ ਕੇ ਬੈਠੇ ਨੇ ਕਿ ਸਾਡੀ ਆਵਾਜ਼ ਵੀ ਚੁੱਕੋ ਕੋਈ।
ਦੇਖੋ, ਸੰਯੁਕਤ ਕਿਸਾਨ ਮੋਰਚਾ, ਜਿੰਨੇ ਵੀ ਇਨਸਾਫ ਪਸੰਦ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ, ਉਹਨਾਂ ਸਾਰਿਆਂ ਦਾ ਇੱਕੋ ਹੀ ਮਕਸਦ ਹੈ ਕਿ ਅਸੀਂ ਹੱਕ ਸੱਚ ਲਈ ਲੜਦੇ ਹਾਂ। ਜੇ ਕੋਈ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਕਿਸੇ ਨਾਲ ਵੀ ਵਧੀਕੀ ਕਰਦੀ ਹੈ, ਉਹਦੇ ਨਾਲ ਅਸੀਂ ਡਟ ਕੇ ਖਲੋਂਦੇ ਹਾਂ। ਸਰਕਾਰ ਨੂੰ ਇਸ ਗੱਲ ਦੀ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਉਹ ਝੂਠੇ, ਜੇਕਰ ਅਸੀਂ ਪਹਿਲਾਂ ਵੀ ਐਸਐਸਪੀ ਸਾਹਿਬ ਨੂੰ, ਰਾਜ ਗੁਰਵਿੰਦਰ ਸਿੰਘ ਲਾਡੀ ਜਾਂ ਹੋਰ ਵੀ ਜਿਹੜੇ ਸਾਥੀ ਜਿਹੜੇ ਨੇ, ਇਹ ਸ਼ੇਰੇ ਪੰਜਾਬ ਹੈ, ਉਹਨਾਂ ਦੇ ਸਬੰਧ ਦੇ ਵਿੱਚ ਇਹ ਸਾਥੀ ਮਿਲਦੇ ਰਹੇ ਨੇ ਔਰ ਪੁਲਿਸ ਨੇ ਅਜੇ ਤੱਕ ਕੋਈ ਵੀ ਇਨਸਾਫ ਨਹੀਂ ਦਿੱਤਾ। ਜਦੋਂ ਕਿ ਅਸੀਂ ਹਰ ਥਾਂ 'ਤੇ ਸੰਵਿਧਾਨ ਦੀ ਵੀ ਕਦਰ ਕਰਦੇ ਹਾਂ, ਹਰ ਇੱਕ ਥਾਂ ਦੀ ਜਿਹੜਾ ਕਦਰ ਕਰਦੇ ਹਾਂ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਅਸੀਂ ਨਹੀਂ ਚਾਹੁੰਦੇ ਵੀ ਉਹ ਇੱਕ ਪਾਰਟੀ ਦਾ ਜਿਹੜਾ ਨਾ ਉਹ ਇੱਕ ਪਾਰਟੀ ਦਾ ਆਗੂ ਰੋਲ ਅਦਾ ਕਰੇ। ਉਹਦਾ ਕੰਮ ਹੈ ਵੀ ਕਾਨੂੰਨ ਦੀ ਰਾਖੀ ਕਰਨੀ। ਜੇਕਰ ਰਾਜ ਗੁਰਿੰਦਰ ਸਿੰਘ ਲਾਡੀ ਦੇ ਨਜਾਇਜ਼ ਪਰਚਾ ਬਣਾਇਆ, ਕਿਉਂ ਬਣਾਇਆ? ਉਹਦੀ ਇਨਕੁਆਇਰੀ ਵਾਸਤੇ ਕੀਤੀ ਹੈ। ਪਹਿਲਾਂ ਵੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਉਦੋਂ ਵੀ ਬਿਨਾਂ ਸ਼ਰਤ ਛੱਡਿਆ ਸੀ। ਅੱਜ ਫਿਰ ਝੂਠਾ ਪਰਚਾ ਬਣਾ ਕੇ ਵੀ ਜਿਹੜਾ ਨਾ ਉਹ ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ। ਜਿਹੜੀ 18.5 ਏਕੜ ਇਹਨਾਂ ਦੇ ਪੁਰਖਿਆਂ ਨੇ ਜ਼ਮੀਨ ਲਈ ਹੈ, ਇਹਨਾਂ ਨੇ ਸ਼ਰੇਆਮ ਸਾਰੇ ਲੋਕਾਂ ਦੇ ਵਿੱਚ ਐਲਾਨ ਕੀਤਾ ਸੀ ਕਿ ਜੇ 18.5 ਕਿੱਲੇ ਤੋਂ ਮੇਰੇ ਕੋਲ ਇੱਕ ਵੀ ਮਰਲਾ ਜ਼ਮੀਨ ਵਾਧੂ ਤੇ ਉਹ ਲੈ ਲੈਣ, ਪਰ ਉਹਨਾਂ ਨੇ ਆਪਣੇ ਹਿੱਸੇ ਜਿੰਨਾ ਵੀ ਉਹ ਵੱਧ ਵੇਚ ਦਿੱਤੇ ਨੇ, ਜਿਹਦੇ ਕਾਰਨ ਕਰਕੇ ਜਿਹੜਾ ਵੀ ਉਹਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਉਹ ਇਸੇ ਕਰਕੇ ਹੀ ਕਿ ਉਹ ਲੋਕਾਂ ਦੀ ਅਗਵਾਈ ਕਰਦਾ ਵਾ। ਅਸੀਂ ਇਹ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਹਰਗਜ਼ ਜਿਹੜਾ ਨਾ ਬੇਇਨਸਾਫੀ ਜਿਹੜਾ ਉਹ ਕਿਸੇ ਵੀ ਸਾਥੀ ਨਾਲ ਨਹੀਂ ਹੋਣ ਦਿਆਂਗੇ। ਇਹਦੇ ਸਬੰਧ ਦੇ ਵਿੱਚ ਅਸੀਂ ਅੱਜ ਇੱਥੇ ਰੈਲੀ ਕਰਕੇ ਐਸਐਸਪੀ ਸਾਹਿਬ ਅੱਗੇ ਜਿਹੜਾ ਇਨਸਾਫ ਲਈ ਜਿਹੜਾ ਮਾਰਚ ਕਰਨਾ ਵਾ ਤੇ ਉਹਨਾਂ ਨੂੰ ਇਹ ਗੱਲ ਦੱਸ ਦੇਣੀ ਚਾਹੁੰਦੇ ਹਾਂ ਵੀ ਜੇਕਰ ਇਹਦੀ ਇਨਕੁਆਇਰੀ ਜਿਹੜੀ ਹੈ ਨਾ ਉਹ ਬਿਲਕੁਲ ਜਾਇਜ਼ ਹੋਣੀ ਚਾਹੀਦੀ ਹੈ ਔਰ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਨਜਾਇਜ਼ ਪਰਚਾ ਬਣਾਇਆ ਵਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਨਾ ਚਾਹੀਦਾ, ਨਾ ਕਿ ਬੇਦੋਸ਼ੇ ਲੋਕਾਂ ਦੇ ਝੂਠੇ ਪਰਚੇ ਸ਼ੈਰੀ ਕਲਸੀ ਜਾਂ ਕੋਈ ਵੀ ਸਰਕਾਰ ਦਾ ਕੋਈ ਵੀ ਨੁਮਾਇੰਦਾ ਹੋਵੇ ਉਹਦੇ ਆਧਾਰ 'ਤੇ ਜਿਹੜਾ ਪਈ ਜਿਹੜਾ ਨਹੀਂ ਬਣਨੇ ਚਾਹੀਦੇ। ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ, ਮੈਂ ਅਸ਼ਵਨੀ ਕੁਮਾਰ ਲਖਣ ਕਲਾਂ ਸੰਯੁਕਤ ਕਿਸਾਨ ਮੋਰਚੇ ਦਾ ਆਗੂ ਹਾਂ, ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਸਾਰੇ ਪਰਚੇ ਜਿਹੜੇ ਨੇ ਰੱਦ ਕੀਤੇ ਜਾਣ ਤੇ ਜਿਹੜਾ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ ਤਾਂ ਕਿ ਇੱਕ ਵਧੀਆ ਜਿਹੜਾ ਮਾਹੌਲ ਬਟਾਲੇ ਦੇ ਵਿੱਚ ਸਿਰਜਿਆ ਜਾ ਸਕੇ, ਸਾਨੂੰ ਧਰਨਿਆਂ ਦੀ ਲੋੜ ਨਾ ਪਏ। ਇਹੋ ਹੀ ਆਮ ਆਦਮੀ ਪਾਰਟੀ ਕਹਿੰਦੀ ਵੀ ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪਈ, ਲੋੜ ਨਾ ਨਹੀਂ ਪਏਗੀ, ਪਰ ਅੱਜ ਮਜਬੂਰਨ ਸਾਨੂੰ ਇਹਨਾਂ ਦੀਆਂ ਕੁਰੀਤੀਆਂ ਕਰਕੇ ਜਿਹੜਾ ਧਰਨੇ ਲਾਉਣ ਲਈ ਜਿਹੜਾ ਮਜਬੂਰ ਹੋਣਾ ਪੈ ਰਿਹਾ। ਇਹਦੀ ਸਾਰੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਤੇ ਇੱਥੋਂ ਦੇ ਜਿਹੜਾ ਨਾ ਮੇਨ ਜਿਹੜੇ ਐਮਐਲਏ ਨੇ, ਆਪਣੇ ਆਪ ਨੂੰ ਜਿਹੜਾ ਵੀ ਵੱਡੇ ਜਿਹੜਾ ਚੌਧਰੀ ਅਖਵਾਉਂਦੇ ਨੇ, ਉਹਨਾਂ ਦੀ ਹੈ। ਇਸ ਕਰਕੇ ਅਸੀਂ ਇਹ ਆਸ ਕਰਾਂਗੇ ਕਿ ਅੱਗੇ ਤੋਂ ਜਿਹੜਾ ਝੂਠਾ ਪਰਚਾ ਜਿਹੜਾ ਰੱਦ ਹੋਵੇ ਤੇ ਜਿਹੜੇ ਇਨਸਾਫ ਦੀ ਗੱਲ ਹੋਵੇ।
ਜੀ ਬਿਲਕੁਲ, ਕਿਸਾਨ ਵੀਰ ਇਕੱਠੇ ਹੋਏ ਸੀ, ਅੱਜ ਕਿਸਾਨ ਸਭਾ ਲਾਈ ਗਈ ਹੈ ਝੂਠੇ ਪਰਚਿਆਂ ਨੂੰ ਲੈ ਕੇ। ਕਿਸਾਨਾਂ ਦਾ ਕਹਿਣਾ ਵਾ ਕਿ ਸਾਡੇ ਕਿਸਾਨ ਆਗੂਆਂ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਨੇ। ਇਸ ਦਾ ਮੰਗ ਪੱਤਰ ਵੀ ਐਸਐਸਪੀ ਨੂੰ ਦਿੱਤਾ ਜਾਵੇਗਾ, ਨਾਲ ਦੀ ਨਾਲ ਰੋਸ ਮਾਰਚ ਕੱਢਿਆ ਜਾਵੇਗਾ। ਜੇਕਰ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਪਰਚੇ ਰੱਦ ਨਹੀਂ ਕੀਤੇ ਜਾਂਦੇ ਤਾਂ ਫਿਰ ਅਗਲਾ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।